ਹੌਲੀ ਚਾਲ ਵੀ ਦਿਖਾ ਦਿੰਦੇ ਤੁਹਾਨੂੰ ਮਊਆ ਦੀ, ਦੇਖੋ ਚਾਲ ਚੋਂ। ਸਵਾਗਤ ਆ ਦੋਸਤੋ ਬਾਬਾ Jita Stud Farm, ਮਾਘੀ ਮੇਲਾ ਸ੍ਰੀ ਮੁਕਤਸਰ ਸਾਹਿਬ, ਜਿਵੇਂ ਤੁਹਾਨੂੰ ਪਤਾ ਹੀ ਚੱਲ ਰਿਹਾ ਤੇ ਆਪਣੇ ਜਾਨਵਰ ਵੀ ਪਹੁੰਚੇ ਬਾਬਾ Jita Stud Farm ਦੇ। ਨਾਲੇ ਐਡਰੈਸ ਦੇਤਾ ਤੁਹਾਨੂੰ ਤੇ ਨਾਲੇ ਦੇਤੇ ਨੰਬਰ। ਅੱਜ ਇਹ ਬਲੌਗ ਵਿੱਚ ਅੱਜ ਸੋਲਾਂ ਜਨਵਰੀ ਆ। ਮੰਨ ਲਓ ਜਿਹੜੀ ਘੋੜਾ ਮਾਰਕੀਟ ਆ, ਆ ਮਗਰਲੇ ਦਿਨਾਂ 'ਚ ਚੱਲਦੇ ਹੁੰਦੇ ਸੇਲ ਵਾਲੇ ਜਾਨਵਰ, ਪੰਦਰਾਂ, ਸੋਲਾਂ, ਸਤਾਰਾਂ, ਤਿੰਨ ਦਿਨ ਵਿਕਰੀ ਵਾਲੇ ਜਾਨਵਰ ਫੁੱਲ ਚੱਲਦੇ। ਪਹਿਲਾਂ ਘੋੜਿਆਂ ਦੀ ਹੁੰਦੀ ਆ, ਘੋੜੀਆਂ ਦੀ ਜਾਂ ਸੇਲ ਵਾਲੇ ਜਾਨਵਰਾਂ ਦੀ, ਫੇਰ ਮੇਲਾ ਸ਼ੁਰੂ ਹੁੰਦਾ। ਤੇ ਅੱਜ ਤੁਹਾਨੂੰ ਜਾਨਵਰ ਦਿਖਾਉਂਦੇ ਆ ਬਾਬਾ Jita Stud Farm ਦੇ। ਬਾਬਾ ਜੀ ਦੀ ਕਿਰਪਾ ਨਾਲ ਆਪਣੇ ਵਧੀਆ ਜਾਨਵਰ ਮੰਡੀ ਤੇ ਸੇਲ ਹੋਏ ਆ ਤੇ ਜਿੰਨੇ ਜਾਨਵਰ ਖੜੇ ਆ ਤੁਹਾਨੂੰ ਉਹ ਦਿਖਾਉਂਦੇ ਆ। ਪਹਿਲਾਂ ਤਾਂ ਆਹ ਚਾਰੇ ਗੱਭਣ ਘੋੜੀਆਂ ਖੜੀਆਂ ਜੀ, ਚਾਰ। ਪਹਿਲੀ ਉਹ ਸਵਾ ਕੁ ਮਹੀਨੇ ਦੀ ਆ, ਦੂਜੀ ਸਾਢੇ ਕੁ ਦਸਾਂ ਮਹੀਨਿਆਂ ਦੀ ਆ, ਇਹ ਅੱਠ ਮਹੀਨਿਆਂ ਦੀ ਤੇ ਆਹ ਨੁਕਰੇ ਘੋੜੇ ਤੋਂ ਅੱਠ ਮਹੀਨਿਆਂ ਦੀ ਗੱਭਣ ਚੰਬੀ ਘੋੜੀ ਆ। ਸੱਠ ਇੰਚ ਹਾਈਟ ਆ, ਗਰਦਨ ਗੁਰਦਨ ਲੰਮੀਆਂ, ਲੈਂਥ ਸੋਹਣੀ ਆ, ਪੇਟਲ ਆ ਘੋੜੀ। ਕੀ ਹਾਲ ਆ ਜੀ? ਹੋਰ ਵਧੀਆ ਵੀਰੇ, ਕੀ ਹਾਲ ਹੈ?
ਕੀ ਹਾਲ ਹੈ?
ਵਧੀਆ ਜੀ ਵਧੀਆ। ਦੇਖੋ ਸਵਾਰੀ, ਦੇਖ ਬਾਈ ਆ ਜਾਓ। ਕਿਆ ਮਊਆ ਘੋੜੀ ਗੱਭਣ ਖੜੀ ਹੈ ਦੋਸਤੋ, ਲਾਲ ਰਤਨ ਦੇ ਬੱਚੇ ਤੋਂ। ਪਹਿਲਾਂ ਆਪਾਂ ਨੂੰ ਕਨਫਿਊਜ਼ਨ ਹੋ ਗਈ ਦੇਵਰਾਜ ਦੇ ਬੱਚੇ ਤੋਂ, ਆਪਾਂ ਵੀਡੀਓ 'ਚ ਬੋਲੀ, ਪਰ ਲੌਂਗੋ ਵਾਲਾ ਲਾਲ ਰਤਨ ਦਾ ਘੋੜਾ ਆਪਣੀ ਬਾਈ ਹੁਣਾਂ ਨਾਲ ਗੱਲ ਹੋਈ ਆ, ਉਹਨਾਂ ਨੇ ਲਾਲ ਰਤਨ ਦਾ ਦੱਸਿਆ ਜੀ।
ਬਾਈ ਕਹਿੰਦਾ ਜੀ ਨਹੀਂ ਲੱਗਦਾ, ਮੰਨ ਲੈ ਜਾ ਕੇ ਮਹੀਨਾ ਕਿ ਮਸਾਂ ਹੀ ਹੋਇਆ ਮਹੀਨੇ ਦਾ। ਅੱਜ ਮੈਂ ਕਹਿੰਦਾ ਮਹੀਨੇ ਸਤਾਰਾਂ ਅਠਾਰਾਂ ਉੱਨੀ ਤਰੀਕ ਨੂੰ ਲਗਾਏ।
ਬਾ ਇੱਥੇ ਜਿਹੀ ਆ ਮਹੀਨਾ ਹੋਰ।
ਇਹ ਛੋਟਾ ਮਾਲ ਖੜਾ ਜੀ, ਨੁਕਰਾ ਤੇ ਲਾਲ ਵਛੇਰਾ ਨੂਰਾ ਖੜਾ ਤੇ ਆ ਸੱਗੂ ਦਾ ਵਛੇਰਾ ਜੀ। ਆਹ ਵਛੇਰੀ ਆ ਜੀ ਜੈਰਾਜ ਦੀ, ਪਹਿਲੇ ਪੂਰ ਦਾ। ਮੰਨ ਲਓ ਜਿਹੜਾ ਸੇਲ ਹੋਣ ਵਾਸਤੇ ਸਾਰਿਆਂ ਤੋਂ ਪਹਿਲਾਂ ਜਿਹੜਾ ਬੱਚਾ ਸੇਲ ਹੋਣ ਵਾਸਤੇ ਮੰਡੀ ਤੇ ਆਇਆ, ਜੈਰਾਜ ਦਾ ਇਹ ਬੱਚੀ ਆ। ਤੇ ਉਸ ਤੋਂ ਬਾਅਦ ਆ ਵਛੇਰੀ ਖੜੀ ਆ ਪੰਜ ਕਲਿਆਣ, ਨਾਲ ਵਛੇਰਾ ਨੂਰਾ, ਨਾਲ ਸੱਗੂ ਦਾ ਨੁਕਰਾ ਵਛੇਰਾ। ਤੇ ਇਹ ਮਾਰਵਾੜੀ ਵਛੇਰੀ ਖੜੀ ਹੈ, ਸਿਰਫ ਮੱਥੇ ਬਲੇਜ ਦੀ ਸਾਲਕ ਦੀ ਹੋਈ ਆ, ਮੱਝੂ ਕਲੈਣ ਦੀ, ਇੱਕ ਰੰਗੀ ਨੀਲੀ ਤੇ ਤਰੇਹਠ ਇੰਚ ਦੀ ਨੁਕਰੀ ਘੋੜੀ ਖੜੀ ਹੈ ਜੀ। ਤੇ ਆਹ ਸੰਜਾਫ ਬੱਚੀ ਖੜੀ ਆ, ਇਹ ਆਪਣੇ ਵਾਲੇ ਦਿਲਸਾਨ ਦੇ ਬੱਚੇ ਰਾਜਵੰਸ਼ ਦੀ ਬੱਚੀ। ਇਹ ਆ ਜੀ ਮਊਆ ਘੋੜੀ ਜਿਹੜੀ ਆਪਾਂ ਗੱਬਣ ਦੱਸੀ ਸੀ, ਸਵਾਰੀ ਸੂਰੀ ਦੀ ਪਾਸ ਆ, ਗਰਦਨ ਗੁਰਦਨ ਲੈਂਥ ਲੁੰਥ ਬਹੁਤ ਚੰਗੇ, ਦਸ ਮਹੀਨੇ ਤੋਂ ਉੱਪਰ ਗੱਭਣ, ਸਾਢੇ ਦਸ ਮਹੀਨੇ ਦੇ ਆਸ-ਪਾਸ ਗੱਭਣ ਹੈ ਜੀ। ਇਹ ਜਾਇਜ਼ ਰੇਟ ਦੀ ਆ, ਮੰਨ ਲਓ ਲਾਟਰੀ ਆ ਇੱਕ ਹਿਸਾਬ ਦੀ।
ਕੱਲੀ ਕਾਈ ਦੇ ਕਾਈ ਦੇ।
ਉੱਤਰ ਜਾ। ਤੇ ਰਾਜਵੰਸ਼ ਦੀ ਪਹਿਲੇ ਪੂਰ ਦੀ ਬੱਚੀ, ਉਸ ਤੋਂ ਬਾਅਦ ਦਿਲਬਾਗ ਰਾਣੀਆਂ ਦੀ ਪੋਤੀ ਜੈਕਸਨ ਘੋੜੇ ਦੀ, ਇਹ ਵੀ ਸੇਲ ਆ ਜੀ। ਇਹ ਕਾਲੇ ਬਾਦਲ ਦੀ ਆ।
ਕਾਲੇ ਬਾਦਲ ਦੀ ਹੈ ਜੀ, ਮੱਥੇ ਬਲੇਜ਼ ਦੀ ਆ, ਕਾਲੀ ਸੰਧ। ਇਹ ਆਪਣੇ ਵਾਲੇ ਰਾਜਰੂਪ ਦੀ ਬੱਚੀ ਆ ਤੇ ਉਹ ਸੰਜਾਫ ਬੱਚੇ। ਇੰਨੇ ਕੁ ਜਾਨਵਰ ਰਹਿ ਗਏ, ਬਾਬੇ ਕਿਰਪਾ ਨਾਲ ਵਧੀਆ ਸੀਲ ਹੋ ਗਏ ਆਪਣੇ। ਚਾਲ ਵੀ ਦਿਖਾ ਦਿੰਦੇ ਤੁਹਾਨੂੰ ਮਊਆ ਦੀ, ਦੇਖੋ ਚਾਲ ਚੋਂ ਹੌਲੀ। ਬਾਗਾਂ ਸਹੀ ਕਰ, ਬਾਗਾਂ ਸਹੀ ਕਰ ਲਾ।
ਸਹੀ ਕਰ, ਚੱਲ।
ਬੋਤੇ ਜਿੱਡੀ ਤਾਂ ਧੌਣੀ ਹੈ ਇਹਦੀ ਹਮ ਵੀ।
ਲਗਾਮ ਤਾਂ ਮੂੰਹ ਤੇ ਨਿਕਲੀ ਪਈ ਆ।
ਲਗਾਮ ਹੀ ਉਹੀ ਜੀ ਪਾਈ ਹੋਈ ਇਹਨਾਂ ਦੀ।
ਸਾਡੇ ਤੋਂ ਨਹੀਂ ਕੋਈ ਖੱਚ ਕਰ। ਚੱਲ।
ਆ ਜਾ ਹੁਣ।
ਨੇੜੇ ਹੀ ਮੋੜ ਲਾ।